ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Raju Bholu waliya। ਤੇ ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਇੱਕੋ ਹੀ ਕਰਨੀ ਆ, ਜ਼ਿਆਦਾ ਗੱਲ ਨਹੀਂ ਕਰਨੀ। ਗੱਲ ਇਹ ਆ ਦੋਸਤੋ ਕਿ ਗਰਮੀ ਦੇ ਵਿੱਚ ਆਣ ਕੇ ਕਿਉਂ ਤਾਰਾਂ ਜਿਹੜੀਆਂ ਆਪਸ ਵਿੱਚ ਭਿੜਨ ਲੱਗ ਜਾਂਦੀਆਂ ਤੇ ਕਿਉਂ ਚੰਗਿਆੜੇ ਨਿਕਲਣ ਲੱਗ ਜਾਂਦੇ ਆ ਤੇ ਕਿਉਂ ਹੀ ਪੱਕੀ ਫਸਲ ਨੂੰ ਅੱਗ ਹਰ ਵਾਰੀ ਕਿਉਂ ਲੱਗਦੀ ਆ? ਇਹਦੇ ਵਿੱਚ ਨਾਕਾਮੀ ਕਿਹਦੀ, ਸਰਕਾਰ ਦੀ, ਲੋਕਾਂ ਦੀ ਜਾਂ ਕਿਸੇ ਹੋਰ ਦੀ? ਕਿਸਾਨ ਸੜਕਾਂ ਤੇ ਬੈਠਾ, ਕਿਤੇ ਮੰਡੀਆਂ 'ਚ ਰੁਲੀ ਜਾਂਦਾ, ਕਿਤੇ ਧਰਨੇ ਲਾਈ ਜਾਂਦਾ, ਕਿਤੇ ਟੋਲ ਟੈਕਸਾਂ ਤੇ ਬੈਠਾ, ਕਿਤੇ ਐਮ ਐਸ ਪੀ ਸਾਨੂੰ ਮਿਲੇ, ਕਿਤੇ ਹੋਰ ਕਾਰਨ ਆ, ਕਿਤੇ ਰੇਹਾਂ ਵਾਸਤੇ, ਕਿਤੇ ਸਪਰੇਆਂ ਵਾਸਤੇ ਤੇ ਕਿਤੇ ਰੇਹ ਸਾਨੂੰ ਡੀ ਏ ਪੀ ਨਹੀਂ ਮਿਲਦੀ। ਇਹ ਕਿਸਾਨ ਹੀ ਕਾਹਤੋਂ ਐਂ ਵਿਚਾਰਾ ਭੱਜਿਆ ਫਿਰਦਾ ਸਾਰੀ ਦਿਹਾੜੀ, ਤੇ ਜਦੋਂ ਉਹਦੀ ਪੱਕੀ ਫਸਲ ਦੇ ਉੱਤੇ ਗੜੇ ਪੈ ਜਾਂਦੇ ਆ ਤੇ ਜਾਂ ਉਹਨੂੰ ਅੱਗ ਲੱਗ ਜਾਂਦੀ ਆ, ਫਿਰ ਉਹਦੀ ਸਾਰ ਲੈਣ ਵਾਲਾ ਕੋਈ ਨਹੀਂ ਹੈਗਾ। ਹੁਣ ਕਿਸੇ ਦੀ ਜ਼ੁਬਾਨ ਦੇ ਵਿੱਚੋਂ ਕੋਈ ਗੱਲ ਨਹੀਂ ਨਿਕਲਦੀ ਵੀ ਅੱਗ ਕਿਉਂ ਲੱਗਦੀ ਆ, ਕਾਹਤੋਂ ਲੱਗਦੀ ਆ ਤੇ ਇਹਦਾ ਕਾਰਨ ਕੀ ਆ। ਤੇ ਜੱਟ ਨੂੰ, ਜ਼ਿਮੀਂਦਾਰ ਨੂੰ ਜਿਹੜਾ ਇਹਦਾ ਮੁਆਵਜ਼ਾ ਹੈ, ਛੋਟੇ ਜ਼ਿਮੀਂਦਾਰ ਜਿਹਦੇ ਕੋਲ ਹੈ ਹੀ ਠੇਕੇ 'ਤੇ ਲੈ ਕੇ ਚਾਰ ਕਿੱਲੇ ਵਾਹੀ ਕੀਤੀ। ਮੈਂ ਥੋੜ੍ਹੇ ਦਿਨ ਹੋ ਗਈ ਵੀਡੀਓ ਦੇਖੀ, ਇੱਕ ਸੋਢੀ ਵਾਲੇ ਦੇ ਪਿੰਡ ਦੇ ਨੇੜੇ ਤੇੜੇ ਕਹਿੰਦੇ ਅੱਗ ਲੱਗੀ ਤੇ ਉੱਥੇ ਦੋ ਬੰਦਿਆਂ ਦੀ ਵੀ ਡੈਥ ਹੋਈ ਮਰ ਕੇ। ਤੇ ਗੱਲ ਇੱਕ ਹਰਾਜ ਪਿੰਡ ਦੇ ਉੱਤੇ ਰੋਡ ਝੁੱਗੀਆਂ ਵਾਲਿਆਂ ਤੇ ਉੱਥੇ ਅੱਗ ਲੱਗੀ। ਉੱਥੇ ਕਈ ਵਿਚਾਰੇ ਝੁੱਗੀਆਂ ਵਾਲੇ ਦੇ ਸਾਰਾ ਸਮਾਨ ਮੱਚ ਗਿਆ, ਪੈਸਾ ਧੇਲਾ, ਲੀੜਾ ਕੱਪੜਾ ਸਭ ਮੱਚ ਗਿਆ। ਪਰ ਇਹ ਹਰ ਵਾਰੀ ਗਰੀਬ ਦਾ ਹੀ ਕਿਉਂ ਹੁੰਦਾ, ਹੋਰ ਨਹੀਂ ਕਿਤੇ ਅੱਗ ਲੱਗਦੀ? ਤੇ ਦੂਜੀ ਗੱਲ ਇਹ ਆ, ਤੇ ਜ਼ਿਮੀਂਦਾਰਾਂ ਨੂੰ ਮੇਰੀ ਬੇਨਤੀ ਆ ਕਿ ਜਿੰਨਾ ਟਾਈਮ ਤੁਸੀਂ ਸੜਕਾਂ 'ਤੇ ਬਹਿ ਕੇ ਜਥੇਬੰਦੀਆਂ ਦੇ ਪਿੱਛੇ ਲਾ ਕੇ ਜੇਲ੍ਹ 'ਤੇ ਸਟਿੱਕਰ ਜੀ ਅਸੀਂ ਫਲਾਨੇ ਕਮੇਟੀਆਂ ਕੀ ਬਣਾਈਆਂ, ਅਸੀਂ ਉਸ ਜਥੇਬੰਦੀ ਦੇ, ਅਸੀਂ ਉਹ ਜਥੇਬੰਦੀ ਦੇ, ਕਿਤੇ ਉਹ ਜਥੇਬੰਦੀ ਦੇ ਆ, ਆਪਦਾ ਟਾਈਮ ਨਾ ਖਰਾਬ ਕਰੋ। ਜੋ ਕੁਛ ਹੋਣਾ ਉਹ ਹੋਣਾ ਹੀ ਆ ਸਾਰਿਆਂ ਦੇ ਨਾਲ। ਇਹ ਜਿਹੜੇ ਵੱਡੇ ਤੁਹਾਡੇ ਬਣੇ ਵੇ ਆ ਨਾ, ਵੀ ਕਹਿੰਦੇ ਆਹ ਜਥੇਬੰਦੀ ਦਾ ਪ੍ਰਧਾਨ ਆ, ਇਹਦਾ ਆਹ ਏ, ਕੱਤੇ ਜਥੇਬੰਦੀਆਂ ਜਿਹੜੀਆਂ ਰਲਦੀਆਂ, ਇਹਨਾਂ ਕੋਲੇ ਆਪਦੀਆਂ ਵਧੀਆ ਵਧੀਆ ਗੱਡੀਆਂ। ਹੁਣ ਦੇਖਾਂਗੇ ਕਿੰਨੀਆਂ ਕੁ ਜਥੇਬੰਦੀਆਂ ਇਕੱਠੀਆਂ ਹੋ ਕੇ ਤੇ ਜਿਹੜੇ ਜਿਨ੍ਹਾਂ ਦੇ ਫਸਲਾਂ ਨੂੰ ਅੱਗ ਲੱਗੀ ਆ ਜ਼ਿਮੀਂਦਾਰਾਂ ਦੇ, ਉਹਨਾਂ ਨੂੰ ਇਹ ਦਿੰਦੇ ਆ ਪੈਸੇ ਉਹਨੇ। ਜੇ ਤੁਸੀਂ ਆਪਦੀਆਂ ਦਿਹਾੜੀਆਂ ਮਾਰ ਕੇ ਆਪਦੇ ਸਾਧਨ ਲੈ ਕੇ ਇਹਨਾਂ ਦੇ ਮਗਰ ਜਾ ਕੇ ਬਾਰਡਰਾਂ 'ਤੇ ਬਹਿੰਦੇ ਹੋ ਤੇ ਇਹ ਹੁਣ ਤੁਹਾਨੂੰ ਦੇਣਗੇ? ਮਾੜੀ ਮੋਟੀ ਨਾ ਦਿਮਾਗ ਤੋਂ ਕੰਮ ਲਵੋ, ਅਕਲ ਤੋਂ ਕੰਮ ਲਵੋ। ਇਹ ਤੁਸੀਂ ਜਿੰਨਾ ਉੱਥੇ ਜਾ ਜਾ ਕੇ ਰੋਡਾਂ 'ਤੇ ਇਹਨਾਂ ਦੇ ਮਗਰ ਬਹਿੰਦੇ ਆ, ਤੁਸੀਂ ਓਨਾ ਆਪਦੀ ਫਸਲ ਦੀ ਧਿਆਨ ਰੱਖ ਲਓ। ਪਹਿਲੀ ਗੱਲ ਤਾਂ ਜਿੰਨਾ ਤੁਸੀਂ ਆਪਦਾ ਪੈਸਾ ਫੂਕ ਫੂਕ ਕੇ ਇਹਨਾਂ ਦੇ ਮਗਰ ਭੱਜਦੇ ਹੋ, ਤੇ ਹਰ ਇੱਕ ਪਿੰਡ ਨੂੰ ਇਹ ਚਾਹੀਦਾ ਕਿ ਅਸੀਂ ਆਪਦੇ ਪਿੰਡ ਵਾਸਤੇ ਇੱਕ ਫਾਇਰ ਬ੍ਰਿਗੇਡ ਟਰੱਕ ਦਾ ਤਾਂ ਬਣਾ ਸਕਦੇ ਹਾਂ। ਅੱਜ ਕੱਲ੍ਹ ਜਗਾੜੂ ਚੀਜ਼ਾਂ ਬਹੁਤ ਬਣ ਜਾਂਦੀਆਂ, ਪੰਪ ਲਾ ਕੇ ਵੱਡੀਆਂ ਟੈਂਕੀਆਂ ਬਣ ਜਾਂਦੀਆਂ। ਜਦੋਂ ਨੂੰ ਸ਼ਹਿਰੋਂ ਪਹੁੰਚਦੀ ਆ ਪਿੰਡ ਦੇ ਵਿੱਚ ਅੱਗ ਬੁਝਾਉਣ ਵਾਲੀ, ਉਦੋਂ ਨੂੰ ਕਿੱਲਿਆਂ ਦੇ ਕਿੱਲੇ ਮੱਚ ਜਾਂਦੇ ਆ।
ਮੈਂ ਇੱਕ ਵੀਡੀਓ ਦੇਖੀ, ਉੱਥੇ ਇੱਕ ਬੰਦੇ ਨੇ ਆੜ ਦੇ ਵਿੱਚ ਪਾਣੀ ਭਰ ਕੇ ਰੱਖਿਆ ਹੋਇਆ ਸੀ। ਕਿਉਂ ਭਰ ਕੇ ਰੱਖਿਆ ਸੀ? ਉਹ ਆਂਹਦਾ ਬਾਈ ਚਾਂਸ ਜੇ ਅੱਗ ਲੱਗ ਜੇ ਤਾਂ ਪਾਣੀ ਤਾਂ ਇੱਥੋਂ ਲੈ ਲਾਂਗੇ। ਤੁਸ ਤੁਹਾਡੇ ਕੋਲੇ ਹਰ ਇੱਕ ਖੇਤ ਦੇ ਨੇੜੇ ਤੇੜੇ ਕੋਈ ਵੱਡਾ ਚਵੱਚਾ ਹੋਣਾ ਚਾਹੀਦਾ ਦਾ ਦੋ ਹਜ਼ਾਰ ਤਿੰਨ ਹਜ਼ਾਰ ਲੀਟਰ ਦਾ, ਵੀ ਉਹ 'ਚ ਪਾਣੀ ਭਰਿਆ ਹੋਵੇ। ਤੁਸੀਂ ਆਪ ਤਾਂ ਕਰ ਹੀ ਸਕਦੇ ਹੋ ਨਾ, ਇਹ ਸਰਕਾਰ ਨੇ ਤਾਂ ਕਰਨਾ ਹੀ, ਸਾਰੀ ਜ਼ਿੰਮੇਵਾਰੀ ਸਰਕਾਰ ਦੇ। ਬਾਅਦ 'ਚ ਕਹਿਣਾ ਜੀ ਸਰਕਾਰ ਮਾੜੀ ਆ, ਸਰਕਾਰ ਨੇ ਨਹੀਂ ਕੁਛ ਵੀ ਕਰਨਾ, ਸਰਕਾਰ ਨੇ ਆਪਦਾ ਕੰਮ ਆ ਜੋ ਉਹ ਕਰੀ ਜਾਣਾ। ਇਹ ਸੱਤਰ ਅੱਸੀ ਸਾਲ ਹੋ ਗਏ ਆ, ਇਹ ਐਂ ਹੀ ਤੁਰੇ ਜਾਣੇ ਆ। ਕੋਈ ਨਹੀਂ ਆ ਸਕਦਾ ਗਾ ਇਸ ਆਪਣਾ ਕੋਈ ਇਹ ਵੀ ਨਵਾਂ ਰੂਲ ਲੈ ਆਊਗਾ, ਕਿਉਂਕਿ ਕਾਰਡ 'ਤੇ ਕਣਕ ਪਹਿਲਾਂ ਮਿਲਦੀ ਸੀ ਲੋਕਾਂ ਨੂੰ, ਕਾਰਡ 'ਤੇ ਹੁਣ ਮਿਲੀ ਜਾਣੀ ਆ। ਇਹ ਰੂੰਗਿਆਂ ਪਿੱਛੇ ਲੋਕ ਸਾਡੇ ਵੋਟਾਂ ਪਾਈ ਜਾਂਦੇ ਆ। ਜਿਹੜੇ ਇਸ ਪਾਰਟੀ ਦੇ ਨਾਲ ਵੀ ਤੁਰੇ ਫਿਰਦੇ ਆ, ਉਹ ਕਿੰਨੇ ਕੁ, ਉਹ ਵੀ ਤਾਂ ਹੈ ਤਾਂ ਜ਼ਿਮੀਂਦਾਰ ਹੀ ਆ, ਤੇ ਜਿਹੜੇ ਵਿਰੋਧ ਕਰੀ ਜਾਂਦੇ ਉਹ ਵੀ ਜ਼ਿਮੀਂਦਾਰ ਹੀ ਆ। ਹੈ ਜ਼ਿਮੀਂਦਾਰ ਤੇ ਜ਼ਿਮੀਂਦਾਰ ਆਪਸ ਵਿੱਚ ਲੜੀ ਜਾਂਦੇ ਆ। ਜਿਹੜੇ ਮੰਤਰੀ ਸੰਤਰੀ ਜਿੰਨੇ ਹੈਗੇ ਉਹ ਆਪਦੇ ਨਜ਼ਾਰੇ ਲਈ ਜਾਂਦੇ, ਉਹਨਾਂ ਨੇ ਕਿਸੇ ਤੋਂ ਕੀ ਲੈਣਾ। ਤੇ ਰਹਿ ਗਈਆਂ ਜਥੇਬੰਦੀਆਂ ਦੀ ਗੱਲ, ਉਹ ਕਿਸੇ ਦਾ ਕੁਛ ਹੋ ਜੇ, ਕਿਸੇ ਦਾ ਨਾ ਕੁਛ ਹੋ ਜੇ, ਨਾ ਉਹਨਾਂ ਨੇ ਤੁਹਾਡੇ ਘਰੇ ਆਉਣਾ, ਨਾ ਤੁਹਾਡੇ ਘਰੇ ਉਹਨੇ ਕਣਕ ਸਿੱਟਣੀ ਆ। ਉਹਨਾਂ ਨੂੰ ਕੀ, ਉਹਨਾਂ ਨੇ ਤਾਂ ਇਹ ਆ ਵੀ ਉਹਨਾਂ ਦਾ ਟਾਈਮ ਪਾਸ ਹੋਈ ਜਾਂਦਾ ਜੀ। ਉਹ ਪ੍ਰਧਾਨ ਬੈਠੇ, ਕਿਸੇ ਦੇ ਹੱਥ 'ਚ ਖੁੰਡਾ ਫੜਿਆ, ਕਿਸੇ ਦੇ ਕੁਛ, ਕਿਸੇ ਕੋਈ ਕਿੱਥੇ ਤੁਰਿਆ ਫਿਰਦਾ, ਕੋਈ ਕਿੱਥੇ, ਇਕੱਠੇ ਇਹ ਹੁੰਦੇ ਨਹੀਂ। ਤੇ ਤੁਸੀਂ ਕਿਤੇ ਝੰਡੇ ਫੜਾ ਦਿੰਦੇ ਤੁਹਾਡੇ ਹੱਥ 'ਤੇ, ਤੁਸੀਂ ਕਿਤੇ ਲਾਈਨਾਂ 'ਤੇ ਬਹਿ ਜਾਂਦੇ ਹੋ। ਤੁਸੀਂ ਆਪਦੀ ਫਸਲ ਦੀ ਤਾਂ ਉਹ ਰੱਖ ਲਓ। ਛੇ ਮਹੀਨਿਆਂ ਦੀ ਫਸਲ ਆ ਜਿਹੜੀ ਉਹ ਤੁਹਾਡੀ ਖਰਾਬ ਖਰਾਬ ਹੋ ਗਈ ਹੈਂ। ਇੱਕ ਜ਼ਿਮੀਂਦਾਰ ਆ ਵਿਚਾਰਾ, ਚਾਰ ਕਿੱਲੇ ਆ, ਉਹਦੇ ਬਜ਼ੁਰਗ ਹੈਗਾ, ਉਹਦੀ ਕੁੜੀ ਉਹਦੇ ਗਲ ਲੱਗ ਕੇ ਰੋਈ ਜਾਂਦੀ ਆ। ਸਾਰੀ ਸਾਲ ਛੇ ਮਹੀਨਿਆਂ ਦੀ ਕਮਾਈ ਜਿਹੜੀ ਉਹਦੀ ਮਿੱਟੀ ਹੋ ਗਈ, ਸੁਆਹ ਹੋ ਗਈ। ਹੁਣ ਉਹਦੇ ਘਰੇ ਜਾ ਕੇ ਜਿੰਨੇ ਇਹ ਹੈਗੇ ਆ ਜਿਹੜੇ ਜਿਹੜੇ ਇਕੱਤੀ ਜਥੇਬੰਦੀਆਂ, ਉਹਨਾਂ ਦੇ ਘਰੇ ਦਾਣੇ ਸਿੱਟਣਗੇ। ਪਿੰਡ ਵਾਲਿਆਂ ਦਾ ਜਿਗਰਾ ਵੱਡਾ ਹੁੰਦਾ, ਆਸੇ-ਪਾਸੇ ਪਿੰਡਾਂ ਵਾਲੇ ਬੜੇ ਲੋਕ ਮਿਲ ਜਾਂਦੇ ਆ ਕਿ ਟਰਾਲੀਆਂ ਦੀਆਂ ਟਰਾਲੀਆਂ ਹੋ ਸਕਦਾ ਉਹਨਾਂ ਦੇ ਘਰੇ ਸਿੱਟ ਦੇਣ, ਪਰ ਜਥੇਬੰਦੀ ਦੇ ਜਿਹੜਾ ਪ੍ਰਧਾਨ ਆ ਉਹ ਹੋਊਗਾ ਨਾ, ਉਹਨੇ ਇਹਨਾਂ ਦੇ ਘਰੇ ਇੱਕ ਦਾਣੇ ਦੀ ਨਹੀਂ, ਬੋਰੀ ਨਹੀਂ ਸਿੱਟਣੀ ਕਣਕ ਦੀ ਪੀਹਣ ਦੀ। ਆਸੇ-ਪਾਸੇ ਲੋਕ ਫੇਰ ਵੀ ਐਂ ਭਾਈਚਾਰਾ ਬਣ ਜੇ ਤਾਂ ਸਾਰਿਆਂ ਨਾਲ ਵਧੀਆ, ਪਰ ਤੁਸੀਂ ਜੇ ਜਥੇਬੰਦੀਆਂ ਦੇ ਪਿੱਛੇ ਲੱਗ ਕੇ ਤੁਰੋਗੇ ਤੁਹਾਡਾ ਕੁਛ ਨਹੀਂ ਹੋਣਾ। ਆਪਸ ਵਿੱਚ ਭਾਈਚਾਰਾ ਬਣਾਓ। ਪਹਿਲਾਂ ਵੀ ਤਾਂ ਹੁੰਦਾ ਸੀ, ਅਸੀਂ ਛੋਟੇ ਹੁੰਦੇ ਦੇਖਦੇ ਹਾਂ ਲੋਕ ਵੀੜੀ ਕਰਦੇ ਹੁੰਦੇ ਸੀ, ਕਿੰਨਾ ਹੁੰਦਾ ਸੀ ਇੱਕੇ ਘਰੇ ਦੇ ਜਾ ਹਰ ਇੱਕ ਜਿੱਦਣ ਜਦੋਂ ਵੀੜੀ ਹੁੰਦੀ ਹੁੰਦੀ ਸੀ ਨਾ, ਤੇ ਪੰਜ ਪੰਜ ਜਾਣਿਆਂ ਦੀ ਇੱਕੇ ਦਿਨ ਕਣਕ ਵੱਢੀ ਜਾਂਦੀ ਸੀ। ਪੰਜ ਪੰਜਾਂ ਪੰਜਾਂ ਜ਼ਿਮੀਂਦਾਰਾਂ ਦੀ ਕਣਕ ਵੱਢ ਕੇ ਪੰਡਾ ਬੰਨ੍ਹ ਕੇ ਰੱਖ ਦਿੰਦੇ ਸੀਗੇ। ਇਹੋ ਜਿਹਾ ਟਾਈਮ ਸੀ। ਹੁਣ ਪਹਿਲੀ ਗੱਲ ਤਾਂ ਰਲਦੀ ਨਹੀਂ ਆਪਸ ਵਿੱਚ। ਉਹ ਆਂਹਦਾ ਵੀ ਮੈਂ ਮੈਥੋਂ ਪਹਿਲਾਂ ਨਾ ਕੋਈ ਵੱਢ ਲਿਓ, ਉਹ ਕਹਿੰਦਾ ਮੈਥੋਂ ਨਾ ਵੱਢ ਲਏ ਕੋਈ ਪਹਿਲਾਂ, ਨੁਕਸਾਨ। ਤੇ ਇੱਕ ਇੱਧਰ ਕਾਹਲੀ ਹੁੰਦੀ ਆ ਵੀ ਝੋਨਾ ਪਹਿਲਾਂ ਲਾ ਲਈਏ, ਪਨੀਰੀ ਪਾ ਲਈਏ। ਹਜੇ ਲੋਕਾਂ ਦੀ ਕਣਕ ਵੱਢਣੋਂ ਖੜ੍ਹੀ ਹੁੰਦੀ, ਤੂੜੀ ਬਣਾਉਣੀ ਖੜ੍ਹੀ ਹੁੰਦੀ ਆ, ਇੱਕ ਬੰਦਾ ਅੱਗ ਲਾ ਕੇ ਪਨੀਰੀ ਬੀਜੀ ਜਾਂਦਾ ਹੁੰਦਾ ਝੋਨੇ ਦੀ। ਵੀ ਦੱਸ ਤੇਰੇ ਕਿਹੜਾ ਗਲੇ 'ਚ ਹੱਡੀ ਫਸੀ ਵੀ ਆ ਵੀ ਜੇ ਅੱਗ ਲਾਏਗਾ ਭੋਰਾ ਤੀਲੀ ਗਾਂਹ ਚਲੀ ਗਈ। ਨਾਲੇ ਇਸ ਮਹੀਨੇ ਦੇ ਵਿੱਚ ਤਾਂ ਰੋੜੇ ਨਾਲ ਰੋੜਾ ਘਸ ਜੇ ਅੱਗ ਲੱਗ ਜਾਂਦੀ ਆ।
ਸਿਆਣਿਆਂ ਸਾਰਿਆਂ ਨੂੰ ਬਣਨਾ ਪੈਣਾ ਇਹਨਾਂ ਚੀਜ਼ਾਂ ਤੋਂ। ਇਹ ਜਿਹੜੇ ਮਸਲੇ ਆ ਨਾ ਚਾਰ ਪੰਜ, ਇਹ ਸੱਤ ਅੱਠ ਸਾਲ ਦੇ ਬਹੁਤ ਜ਼ਿਆਦਾ ਖੜ੍ਹੇ ਹੋ ਗਏ ਆ ਵੀ ਖੜ੍ਹੀ ਕਣਕ ਨੂੰ ਅੱਗ ਲੱਗ ਜਾਂਦੀ ਹੈ ਜੀ, ਕਿਤੇ ਨਾੜ ਨੂੰ ਲੱਗ ਜਾਂਦੀ ਆ। ਇਹ 'ਚ ਬਿਜਲੀ ਵਾਲਿਆਂ ਦਾ ਕੋਈ ਕਸੂਰ ਨਹੀਂ, ਕਿਉਂਕਿ ਬਿਜਲੀ ਵਾਲਿਆਂ ਨੇ ਜਿਹੜੀਆਂ ਲਾਈਨਾਂ ਪਾਈਆਂ ਉਹਦੇ ਥਾਣੀ ਬਿਜਲੀ ਤਾਂ ਜਾਣੀ ਜਾਣੀ ਆ, ਛੱਡਣੀ ਆ, ਕਿਉਂਕਿ ਹੋਰ ਨਹੀਂ ਰੋਕ ਸਕਦਾ। ਪਰ ਇਹ ਤੁਹਾਨੂੰ ਆਪ ਨੂੰ ਕਰਨਾ ਪੈਣਾ, ਇਹ ਦੇਖਣਾ ਪੈਣਾ ਵੀ ਅੱਗ ਕਿੱਥੋਂ ਲੱਗਦੀ ਆ, ਕਿਉਂ ਲੱਗਦੀ ਆ। ਇਹ ਹਰ ਥਾਂ 'ਤੇ ਇਹੀ ਹੁੰਦਾ ਵੀ ਚੰਗਿਆੜਾ ਜੀ ਉੱਥੋਂ ਡਿੱਗ ਪਿਆ। ਕੋਈ ਇਹ ਵੀ ਤਾਂ ਦੇਖ ਲਓ ਨਾ ਵੀ ਇਹ ਪੰਜਾਬ ਦੀ ਜ਼ਮੀਨ ਨੂੰ ਖਤਮ ਹੋ ਕਰਨ ਨੂੰ ਫਿਰਦੀ ਆ, ਤੁਹਾਨੂੰ ਪਤਾ ਹੀ ਆ ਵੀ ਉਪਜਾਊ ਧਰਤੀ ਇੱਥੇ ਨਾ ਰਵੇ। ਵੀ ਲੋਕ ਤਾਂ ਨਹੀਂ ਇਹੋ ਜਿਹੇ ਜਿਹੜਾ ਕੋਈ ਤੁਰਿਆ ਜਾਂਦਾ ਹੋਰ ਹੀ ਨਾ ਕੋਈ ਜਾਣ ਪਛਾਣ ਤੋਂ ਬਗੈਰ ਆ ਆਲਾਂ ਦਾ ਸਿੱਟ ਦੋ ਜੀ, ਕੀ ਜਾਂਦਾ, ਮੁੜ ਕੇ ਕਿਹੜਾ ਰੁਕਣੀ ਹੈ। ਕਿੰਨੇ ਬੰਦੇ ਮਰ ਚੁੱਕੇ ਆ, ਕਿੰਨਾ ਨੁਕਸਾਨ ਹੋ ਚੁੱਕਿਆ। ਮਾੜਾ ਮੋਟਾ ਆਪਾਂ ਆਪ ਸਿਆਣੇ ਹੋਈਏ। ਜ਼ਿਮੀਂਦਾਰਾਂ ਭਰਾਵਾਂ ਨੂੰ ਬੇਨਤੀ ਆ, ਜਿੰਨੇ ਵੀ ਜ਼ਿਮੀਂਦਾਰਾਂ ਭਰਾਵਾਂ ਨੂੰ ਤੇ ਬਾਕੀ ਜਿੰਨੇ ਵੀ ਖੇਤੀ ਕਰਦੇ ਆ, ਹੋਰ ਵੀ ਜਿੰਨੇ ਖੇਤੀ ਕਰਦੇ ਆ, ਪਿੰਡ ਦੇ ਵਿੱਚ ਪੰਚਾਇਤੀ ਤੌਰ 'ਤੇ ਜਿੰਨਾ ਤੁਸੀਂ ਹੋਰ ਪਾਸੇ ਪੈਸਾ ਲਾਉਣੇ ਆ ਨਾ। ਇੱਕ ਮੈਂ ਹੋਰ ਤੁਹਾਨੂੰ ਗੱਲ ਕਹਿਣੀ ਚਾਹੁੰਦਾ, ਸਾਡੇ ਐਨ ਆਰ ਆਈ ਵੀਰਾਂ ਦਾ ਬੜਾ ਵੱਡਾ ਕਸੂਰ ਆ ਆਪਦੀ ਟੌਰ ਬਣਾਉਣ ਦੇ ਪਿੱਛੇ। ਵੱਡੇ ਵੱਡੇ ਨਾ ਜਦੋਂ ਪਿੰਡਾਂ ਦੇ ਵਿੱਚ ਟੂਰਨਾਮੈਂਟ ਹੁੰਦੇ ਆ, ਕਿਸੇ ਨੂੰ ਜੀਪ ਦੇਤੀ, ਕਿਸੇ ਨੂੰ ਮੋਟਰਸਾਈਕਲ ਦੇਤਾ ਜੀ, ਲੱਖਾਂ ਕਰੋੜਾਂ ਦੀਆਂ ਗੱਡੀਆਂ ਦੇਤੀਆਂ। ਯਾਰ ਦੇਖਿਆ ਕਰੋ ਥੋੜ੍ਹਾ ਮੋਟਾ ਚੀਜ਼ ਨਾ, ਉਹ ਸਮੇਂ ਦੇ ਹਿਸਾਬ ਨਾਲ ਸਭ ਕੁਝ ਨਿਕਲ ਜਾਂਦਾ, ਕਿਸੇ ਨੂੰ ਕੋਈ ਨਹੀਂ ਯਾਦ ਕਰਦਾ। ਤੁਸੀਂ ਇੱਕ ਸਿਰਫ ਇੱਕ ਉੱਥੇ ਕਮੈਂਟਰੀ ਵਾਲੇ ਬੋਲ ਦਿੰਦੇ ਆ ਜੀ ਫਲਾਨੇ ਆਸਟ੍ਰੇਲੀਆ ਵਾਲਾ ਲਾਈਨ 'ਤੇ ਜੁੜਿਆ ਜੀ, ਲਾਈਵ ਬੈਠਾ ਜੀ, ਇੰਨੇ ਪੈਸੇ ਜੀ, ਇੰਨਿਆਂ ਨੂੰ ਸਨਮਾਨਿਤ ਕੀਤਾ। ਉਹ ਯਾਰ ਉਹ ਸਨਮਾਨ ਤਾਂ ਆਪਦਾ ਕੁਛ ਪਿੰਡ ਦੇ ਵਿੱਚ ਲਾ ਲਿਆ ਕਰੋ। ਹੈਂ, ਕੋਈ ਕਮੇਟੀ ਬਣਾ ਲਓ, ਉਹਦੇ ਕੋਲੇ ਰੁਪਈਆ ਹੋਵੇ ਪੱਚੀ ਤੀਹ ਲੱਖ ਚਾਲੀ ਲੱਖ, ਕਿ ਜਿਹੜਾ ਜੇ ਕਿਤੇ ਗਰੀਬ ਦਾ ਨੁਕਸਾਨ ਹੁੰਦਾ ਜਾਂ ਗਰੀਬ ਦਾ ਕੋਈ ਬਿਮਾਰ ਹੁੰਦਾ ਜਾਂ ਕੋਈ ਹੋਰ ਪ੍ਰੋਬਲਮ ਆਉਂਦੀ ਆ, ਉਹੀ ਪੈਸੇ ਉੱਥੇ ਲੱਗ ਜਾ ਕਰਨ। ਜ਼ਰੂਰੀ ਆ ਟੂਰਨਾਮੈਂਟ 'ਤੇ ਇੰਨੇ ਇੰਨੇ ਤੁਸੀਂ ਦੇਣੇ? ਇੱਕ ਬੰਦਾ ਸੱਠ ਸੱਤਰ ਲੱਖ ਦੀ ਗੱਡੀ ਲੈ ਕੇ ਉਹ ਜਾਂਦਾ, ਮੁੜ ਕੇ ਉਹਨੂੰ ਉਹ ਅੱਜ ਦੇਊਗਾ ਕਿਸੇ ਦਾ ਜ਼ਿਮੀਂਦਾਰ ਦੀ? ਜੇ ਬਾਈ ਚਾਂਸ ਮੰਨ ਲਓ ਇੱਕ ਬੰਦੇ ਨੇ ਗੱਡੀ ਸਨਮਾਨਿਤ ਦੇਤੀ ਕਿਸੇ ਨੂੰ, ਉਹਨੂੰ ਕੋਈ ਪ੍ਰੋਬਲਮ ਆ ਗਈ, ਉਹਦਾ ਬਿਜ਼ਨਸ ਡਾਊਨ ਹੋ ਗਿਆ, ਬਿਜ਼ਨਸ ਖੜ੍ਹ ਗਿਆ, ਉਹੀ ਗੱਡੀ ਵਾਲਾ ਤੁਹਾਨੂੰ ਮੁੜ ਕੇ ਵਾਪਸ ਕੁਛ ਨਾ ਕੁਛ ਦੇਊਗਾ ਜੇ ਤੁਸੀਂ ਮੰਗੋਗੇ ਤਾਂ। ਇਹੋ ਜਿਹੀਆਂ ਨਾ ਉਹ ਹੁੱਲੜਬਾਜ਼ੀਆਂ, ਫੁਕਰੀਬਾਜ਼ੀਆਂ ਇਹ ਛੱਡਣੀਆਂ ਪੈਣੀਆਂ। ਟੂਰਨਾਮੈਂਟ ਅੱਗੇ ਵੀ ਹੁੰਦੇ ਸੀ, ਦੇਸੀ ਘਿਓ ਦਿੰਦੇ ਸੀ ਲੋਕ, ਇਹੋ ਜਿਹੀਆਂ ਚੀਜ਼ਾਂ ਨਹੀਂ ਦਿੰਦੀਆਂ। ਹੁਣ ਉਹੀ ਗੱਲ ਆ, ਸਾਰੀ ਟੀਮ ਦਾ ਜ਼ੋਰ ਲੱਗ ਜਾਂਦਾ, ਇੱਕ ਬੰਦਾ ਗੱਡੀ ਲੈ ਕੇ ਤਿੱਤਰ ਹੁੰਦਾ, ਦੂਜੇ ਪਲੇਅਰ ਆ ਉਹ ਦੇਖਦੇ ਰਹਿੰਦੇ ਆ, ਬਸ ਆਈਂ ਚੱਲੀ ਜਾਂਦਾ। ਜਿੰਨਾ ਪੈਸਾ ਤੂੰ ਮੈਂ ਨਾ ਥੋੜ੍ਹੇ ਦਿਨ ਹੋਏ ਆ ਅਖੇ ਜੀ ਇੱਕ ਪਤਾ ਨਹੀਂ ਕਿੱਥੋਂ ਦੀ ਖਬਰ ਆ ਕਿ ਬੰਦਾ ਗਰੀਬ ਉਹ ਇਲਾਜ ਖੁਣੋਂ ਹੀ ਮਰ ਗਿਆ, ਅਤੇ ਉੱਥੇ ਹੀ ਮੁੜ ਕੇ ਜੀ ਇੱਕ ਉੱਥੇ ਮੈਂ ਸ਼ਾਮ ਨੂੰ ਖਬਰ ਲਾਈ ਅਤੇ ਟੂਰਨਾਮੈਂਟ ਚੱਲੀ ਆ ਵੀ ਫਲਾਨੇ ਥਾਂ ਤੋਂ ਆਸਟ੍ਰੇਲੀਆ ਤੋਂ ਇੱਕ ਲਾਈਵ ਬੰਦਾ ਹੋਇਆ ਜੀ, ਇਹਨੇ ਗੱਡੀ ਦੇ ਹਾਰਲੇ ਮੋਟਰਸਾਈਕਲ ਦੇ ਤਾ ਜੀ, ਟਰੈਕਟਰ ਦੇ ਤਾ ਜੀ, ਆਹ ਦੇ ਤਾ ਜੀ। ਯਾਰ ਹੋਰ ਬੜੇ ਘਟਨੇ ਇਹਦੇ, ਇਹ ਤੁਹਾਡੀ ਦੋ ਥੋੜ੍ਹੇ ਦਿਨ ਹੀ ਚੇਤੇ ਰੱਖਦੇ ਆ ਲੋਕ। ਇਹੋ ਜਿਹੀਆਂ ਚੀਜ਼ਾਂ ਤੁਸੀਂ ਜਿਹੜਾ ਸਨਮਾਨਿਤ ਕਰਦੇ ਹੋ ਨਾ, ਇਹ ਖਾਸ ਕਰਕੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਆ ਕਿ ਜਿਹੜਾ ਤੁਸੀਂ ਸਨਮਾਨਿਤ ਕਰਦੇ ਹੋ ਨਾ ਲੋਕਾਂ ਨੂੰ, ਇਹ ਥੋੜ੍ਹੇ ਦਿਨ ਹੀ ਚੇਤੇ ਕਰਦੇ ਆ, ਬਾਅਦ 'ਚ ਤੁਹਾਨੂੰ ਤੁਸੀਂ ਇੱਥੇ ਬੈਠੇ ਤੁਹਾਨੂੰ ਕਿਹਨੇ ਪੁੱਛਣਾ।
ਹੈਂ। ਇਹੀ ਤੁਸੀਂ ਆਪਦੇ ਪਿੰਡ ਦੀ ਤਰੱਕੀ ਵਾਸਤੇ ਕਰੋ, ਕੋਈ ਇਹੋ ਜਿਹੇ ਸਾਧਨ ਬਣਾ ਕੇ ਦਿਓ, ਅੱਗ ਬੁਝਾਉਣ ਵਾਲੇ ਹੋ ਗਏ, ਹੋਰ ਗੱਡੀ ਪਿੰਡ ਦੇ ਵਿੱਚ ਵੱਡੀ ਹੋਵੇ ਵੀ ਜੇ ਕੋਈ ਮਾਹੌਲ ਖਰਾਬ ਹੋ ਗਏ, ਪਿੰਡ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ ਜਾਂ ਕਿਸੇ ਦਾ ਬਿਮਾਰ ਹੁੰਦਾ, ਐਂਬੂਲੈਂਸ ਪਿੰਡ ਦੇ ਵਿੱਚ ਹੋਵੇ, ਬੰਦਾ ਮਿੰਟੋ ਮਿੰਟ ਹੀ ਲੈ ਜਾ ਸਕਦਾ। ਇਹੋ ਜਿਹੀਆਂ ਚੀਜ਼ਾਂ ਕਰੋਗੇ, ਤੁਹਾਨੂੰ ਸਾਰੀ ਉਮਰ ਯਾਦ ਰੱਖਣਗੇ ਲੋਕ। ਤੇ ਜਿਹੜੀਆਂ ਤੁਸੀਂ ਆਹ ਜੀ ਉੱਥੇ ਕਿਸੇ ਉਹ ਟੂਰਨਾਮੈਂਟ 'ਤੇ ਲਾਈਵ ਹੋ ਗਿਆ, ਆਹ ਦੇਤਾ, ਆਹ ਦੇਖ, ਕਿਸੇ ਨੇ ਤੁਹਾਨੂੰ ਕੁਛ ਨਹੀਂ ਪੁੱਛਣਾ। ਤੁਹਾਡੇ ਪਿੰਡਾਂ ਦਾ ਨੁਕਸਾਨ ਹੋਈ ਜਾਂਦਾ, ਤੁਸੀਂ ਟੂਰਨਾਮੈਂਟ 'ਚ ਫੂਕੀ ਜਾਂਦੇ ਹੋ ਪੈਸੇ। ਫੂਕੋ ਜ਼ਰੂਰ, ਘੱਟ ਫੂਕੋ, ਇਹ ਨਹੀਂ ਹੈਗਾ ਵੀ ਤੁਸੀਂ ਦੇਣਾ ਨਹੀਂ ਆ, ਟੂਰਨਾਮੈਂਟ ਵੀ ਜ਼ਰੂਰੀ ਆ, ਲੋਕ ਸਿੱਧੇ ਪਾਸੇ ਲੱਗਣੇ ਚਾਹੀਦੇ। ਚਿੱਟੇ ਨਾਲ ਲੋਕ ਮਰੀ ਜਾਂਦੇ, ਕੋਈ ਇਹੋ ਜਿਹੇ ਕੈਂਪ ਲਵਾਓ ਪਿੰਡ ਦੇ ਵਿੱਚ, ਹੈਂ। ਕਾਲੇ ਪਾਣੀ ਨਾਲ, ਕੈਂਸਰ ਨਾਲ ਲੋਕ ਮਰੀ ਜਾਂਦੇ, ਬਿਮਾਰੀਆਂ ਨਾਲ ਮਰੀ ਜਾਂਦੇ ਆ। ਜਿੰਨੇ ਹਰ ਇੱਕ ਪਿੰਡ ਦੇ ਵੀਹ ਵੀਹ ਪੱਚੀ ਪੱਚੀ ਬੰਦੇ ਬਾਹਰ ਗਏ ਵੇ ਆ, ਤੇ ਕਦੇ ਅੱਜ ਤੱਕ ਕਿਸੇ ਨੇ ਇਹੋ ਜਿਹੀ ਸੋਚ ਹੀ ਨਹੀਂ ਰੱਖੀ ਪਿੰਡ ਦੇ ਵਿੱਚ ਕੋਈ ਅੱਗ ਬੁਝਾਉਣ ਵਾਲਾ ਯੰਤਰ, ਐਂਬੂਲੈਂਸ ਹੋ ਜੇ ਪਿੰਡ ਦੇ ਵਿੱਚ, ਵੀ ਜੇ ਗਰੀਬ ਬੰਦਾ ਕੋਈ ਰਾਤ ਨੂੰ ਹਨੇਰੇ ਸਵੇਰੇ ਕੋਈ ਵੀ ਬੰਦਾ ਬਿਮਾਰ ਹੋ ਜੇ, ਮਿੰਟੋ ਮਿੰਟ ਹੀ ਪੜਕ ਦੇਣੇ ਉੱਥੇ ਦੇ। ਤੇ ਹਰ ਵਾਰੀ ਤਾਂ ਕੋਈ ਬੰਦਾ ਵੱਡਾ ਬਿਮਾਰ ਪਿੰਡਾਂ ਦੇ ਵਿੱਚ ਕੋਈ ਵੀ ਵੱਡੇ ਹਸਪੀਟਲ 'ਚ ਜਾਂਦਾ ਨਹੀਂ, ਮਹਾਰਾਜ ਕਰੇ ਨਾ ਹੀ ਜਾਵੇ। ਅਗਰ ਜੇ ਜਾਂਦਾ ਵੀ ਆ, ਭਾਵੇਂ ਤਕੜੇ ਦਾ ਭਾਵੇਂ ਮਾੜੇ ਦਾ, ਤੇ ਜਿੰਨਾ ਐਨ ਆਰ ਆਈ ਪੈਸਾ ਬਾਹਰ ਖਰਾਬ ਕਰਦੇ ਆ, ਉਹੀ ਬੰਦੇ ਉੱਥੇ ਇੱਕ ਕਮੇਟੀ ਬਣੀ ਹੋਵੇ, ਉਹ 'ਚੋਂ ਬੰਦਾ ਇਲਾਜ ਕਰਾ ਦੇਵੇ। ਨਾਲੇ ਤਾਂ ਪਿੰਡ ਦੀ ਸ਼ਾਨ, ਨਾਲੇ ਪਿੰਡ ਦੇ ਵਿੱਚ ਲੋਕ ਤੁਹਾਨੂੰ ਯਾਦ ਕਰਨਗੇ। ਐਵੇਂ ਤੁਸੀਂ ਟੌਰ ਬਣਾਉਣ ਦੇ ਮਾਰੇ, ਫੁਕਰੀਆਂ ਦੇ ਮਾਰੇ ਉੱਥੇ ਵੰਡੀ ਜਾਂਦੇ ਹੋ ਪੈਸੇ, ਤੇ ਮੁੜ ਕੇ ਕਹਿੰਦੇ ਜੀ ਲੋਕ ਐਨ ਆਰ ਆਈ ਵੀਰਾਂ ਨੂੰ ਐਂ ਬੋਲਦੇ ਆ। ਵੈਸੇ ਗਲਤੀਆਂ ਤੁਹਾਡੀਆਂ ਵੀ ਬਹੁਤ ਆ। ਦੋਸਤੋ, ਗੱਲ ਤਾਂ ਐਂ ਆ ਵੀ ਆਪਾਂ ਸਿਆਣੇ ਹੋਈਏ, ਪਿੰਡਾਂ ਦੇ ਵਿੱਚ ਜਿਹੜੇ ਵੀਰ ਜਿੰਨੇ ਵੀ ਹੈਗੇ ਤਕੜੇ ਆ, ਬਾਹਰ ਗਏ ਵੇ ਆ, ਉਹਨਾਂ ਨੂੰ ਆਪਦੇ ਪਿੰਡਾਂ ਵਾਸਤੇ ਕੋਈ ਅੱਗ ਬੁਝਾਉਣ ਵਾਲਾ ਯੰਤਰ, ਐਂਬੂਲੈਂਸ, ਜਾਂ ਰਾਤ ਹਨੇਰੇ ਸਵੇਰੇ ਕੋਈ ਬਿਮਾਰ ਹੁੰਦਾ ਬੰਦਾ ਲੈ ਜਾਵੇ ਉਹਦੇ ਵਾਸਤੇ। ਤੇ ਇਹ ਅੱਗਾਂ ਕਿਉਂ ਲੱਗਦੀਆਂ? ਇੱਕ ਝੰਡੇ ਚੱਕ ਕੇ ਵਾਰ-ਵਾਰ ਹੁਣ ਛੱਡ ਦਈਏ ਕੰਮ, ਕੁਛ ਨਹੀਂ ਹੋਣਾ ਹੈਗਾ ਗਾ। ਆਪਦੀਆਂ ਫਸਲਾਂ ਦਾ ਧਿਆਨ ਦਿਓ ਜਿਹੜੀ ਬਣਦੀ ਆ। ਨਾ ਤਾਂ ਕਿਸੇ ਜਥੇਬੰਦੀ ਦੇ ਪ੍ਰਧਾਨ ਨੇ ਤੁਹਾਡੇ ਘਰੇ ਆ ਕੇ ਦਾਣੇ ਸੱਟ ਕੇ ਜਾਣੇ ਆ ਤੇ ਨਾ ਕਿਸੇ ਹੋਰ ਨੇ ਸੱਟ ਕੇ ਜਾਣੇ ਆ। ਆਪਦਾ ਧਿਆਨ ਆਪ ਰੱਖਣਾ ਪੈਣਾ। ਆਪਦੀਆਂ ਮੋਟਰਾਂ ਦੇ ਉੱਤੇ ਪਾਣੀ ਦੇ ਚੁਵੱਚੇ ਭਰ ਕੇ ਰੱਖੋ, ਆੜਾਂ ਭਰ ਕੇ ਰੱਖੋ। ਥੋੜ੍ਹਾ ਜਿਹਾ ਬਰਸੀਨ ਜਿੱਥੇ ਲੱਗਾ ਹੁੰਦਾ ਉਹ 'ਚ ਕੋਈ ਵੱਡਾ ਖੱਡਾ ਪੱਟ ਲਓ, ਉਹ 'ਚ ਆਪਦਾ ਖੇਤਾਂ ਦਾ ਧਿਆਨ ਦਿਓ, ਆਪਸ ਮੇਂ ਰਲ ਮਿਲ ਕੇ ਰਹੋ। ਅਗਲਾ ਕਹਿੰਦਾ ਮੱਚ ਗਈ ਤਾਂ ਮੱਚ ਗਈ, ਉਹਦੀ ਮੱਚੀ, ਆਪਦੀ ਕਦੋਂ ਮੱਚੀ ਪਤਾ ਨਹੀਂ ਹੁੰਦਾ ਗਾ। ਮਹਾਰਾਜ ਸਾਰਿਆਂ ਦਾ ਦੇਖਦਾ ਏ, ਆਪਾਂ ਕਿਸੇ ਨੂੰ ਨਹੀਂ ਕਹਿਣਾ ਚਾਹੀਦਾ ਗਾ, ਸਾਰਿਆਂ ਦਾ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ। ਜ਼ਰੂਰ ਕਰੋ ਤੇ ਲੋਕਾਂ ਤੱਕ ਜ਼ਰੂਰ ਪਹੁੰਚਾਇਓ। ਜੇ ਕਿਸੇ ਦੇ ਬਰਖਲਾਫ਼ ਬੋਲਿਆ ਗਿਆ ਹੋਵੇ ਤੇ ਆਪਾਂ ਮਾਫੀ ਚਾਹੁੰਦੇ ਹਾਂ। ਤੇ ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਫੋਲੋ। ਧੰਨਵਾਦ। ਮੈਂ ਤੁਹਾਡਾ ਆਪਣਾ Raju Bholu waliya.